ਗੁਰੂ ਪਾਸ਼ਾ ਨੇ ਕਿਰਪਾ ਕੀਤੀ ਸੰਤਨ ਸਾਹਿਬ ਸ੍ਰੀ ਗੁਰੂ ਆ ਰਾਮਦਾਸ ਮਹਾਰਾਜ ਦਾ ਅਮੀਰ ਪੁਰਖ ਸਾਹਿਬ ਹੈ ਜਿੱਥੇ ਗੁਰੂ ਪਾਸ਼ਾ ਨੇ ਬਾਣੀ ਦੇ ਪ੍ਰਵਾਨ ਫਰਮਾਨ ਕੀਤਾ ਜਿੱਥੇ ਮਰ ਨੇ ਇਸ ਅ ਅਮਰਤ ਸਰੋਵਰ ਦੀ ਉਪਮਾ ਕੀਤੀ ਆ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਹਮਾਤੇ ਸੋ ਅਜੇ ਅੰਮ੍ਰਿਤਸਰ ਦੇ ਵਿੱਚ ਆਉਣ ਦਾ ਸਮਾਂ ਮਿਲਿਆ ਸੀ ਕਿ ਪਾਸ਼ਾ ਦੇ ਪਾਵਨ ਚਰਨਾਂ ਦੇ ਵਿੱਚ ਅਰਦਾਸ ਕਰੀਏ ਇਸ ਤੋਂ ਪਹਿਲਾਂ ਵੀ ਇੱਕ ਦਿਨ ਆਇਆ ਸੀ ਉਸਦੇ ਨੇ ਇੱਕ ਕਾਲ ਵਿੱਚ ਫੰਕਸ਼ਨ ਸੀਗਾ ਤੋਂ ਉਹ ਇਥਰੋ ਬੁਟੇਦਰੇ ਆ ਦੀਸੇ ਸੇਵਾ ਤੇ ਜਲਦੀ ਟੰਗਟਾਪ ਨਾਲੇ ਦੀ ਗੱਲ ਕੀਤੀ ਸੀ ਅੱਜ ਇਥੇ ਪੋਲੂਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇਹਦੀ ਜਾਣਕਾਰੀ ਵੀ ਲਵਾਂਗੇ ਕੀ ਹੈਗਾ ਕੀ ਹੋਇਆ ਕੀ ਹੁੰਦਾ ਕੀ ਹੋਣਾ ਰਹਿੰਦਾ ਇਹਦੇ ਵਾਸਤੇ ਜੇ ਤੇ ਨਾਲੇ ਇਹਦੇ ਥੋੜਾ ਜਿਹਾ ਦੇਖ ਕੇ ਆਵਾਂਗੇ ਕਿ ਹੋ ਗਿਆ ਹਾਲ ਤਾਂ ਤਾਂ ਮਾੜੀ ਹੈ ਪਹਿਲਾਂ ਵੀ ਅਸੀਂ ਇਹਦੀ ਬਹੁਤ ਗੱਲ ਕਰਦੇ ਸੀ ਪਰ ਇਹਦੇ ਉੱਤੇ ਸ਼ੁਰੂ ਹੋਵੇ ਤਾਂ ਕਿ ਇਹਦਾ ਅਗੇ ਜਿਹੜਾ ਹੈ ਜਿਸ ਤਰ੍ਹਾਂ ਟੰਗਟਾ ਬਣਾਲਾ ਇਹ ਵੀ ਸਾਫ਼ ਹੋ ਗਏ ਇਹਦੇ ਵਾਸਤੇ ਅਰਦਾਸ ਕਰਕੇ ਆਏ ਗੁਰੂ ਪਾਸਤਾ ਦੇ ਪਾਵਨ ਚਰਨਾਂ 'ਚ ਪਾਸ਼ਾ ਕਿੰਨੀ ਉਪਮਾ ਹੈ ਅਮਰ ਤੇ ਜਲਦੀ ਆਪ ਜੀ ਦੇ ਸਰੋਵਰਾਂ ਦੇ ਜਲ ਵਾਸਤੇ ਸੰਗਤਾਂ ਤਰਸਦੀਆਂ ਕਿ ਸ਼ਹਿਰ ਦੇ ਆਲੇ ਦੁਆਲੇ ਉਹ ਇੱਕ ਬਦਗੂ ਮਾਰਦਾ ਜੀ ਸਾਹਿਬ ਤੁੰਗ ਭਾਬ ਨਾਲ ਉਹ ਇੱਕ ਬੜੀ ਵੱਡੀ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਸਾਡੇ ਵਾਸਤੇ ਸਾਰਿਆਂ ਵਾਸਤੇ ਇੱਕ ਬਹੁਤ ਵੱਡਾ ਜਿਹੜਾ ਜਿੱਥੇ এনवायरमेंटਲੀ ਪੋਲੂਸ਼ਨ ਤਾਂ ਹੈ ਆਲੇ ਦੋਲੇ ਦੇ ਰਹਿਣ ਵਾਲੇ ਲੋਕਾਂ ਲਈ ਵੀ ਤਾਂ ਹੈ ਉਥੇ ਬਾਬੇ ਨਾਨਕ ਦੇ ਪਾਏ ਹੋਏ ਸ਼ਬਦ ਪਵਨ ਗੁਰੂ ਪਾਣੀ ਤੇ ਮਾਤਾ ਧਰਤ ਦੇ ਮੱਥੇ ਉਹਦੀ ਅਣਦੇਖੀ ਜਿਹੜੀ ਹੈਗੀ ਆ ਉਹ ਆਉਂਦੇ ਆਂ ਜਿਹੜੇ ਵਿਦੇਸ਼ਾਂ ਤੋਂ ਵੀ ਸਾਡੇ ਵੀਰ ਭਰਾ ਆਉਂਦੇ ਆਂ ਦੇਖੀ ਗਾਂਦੀਆ ਇਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਮਹਾਰਾਜ ਸਰ ਦੇ ਖਾਤਰ ਕੋਸ਼ੇ ਤਾਂ ਸਰਦਾਰ ਹੋ ਸਕੋ ਉਹਦੇ ਵਾਸਤੇ ਇੰਨੇ ਕੋਸ਼ਿਸ਼ ਕਰ ਰਹੇ ਆ। ਸਾਡੇ ਅੰਮ੍ਰਿਤਸਰ ਸ਼ਹਿਰ ਦੀ ਹੋਰ ਗੱਲ ਕਰੀ ਤਾਂ ਇੱਕ ਡੰਪ ਪਾਕ ਕੂੜੇ ਦਾ ਬੜਾ ਵੱਡੇ ਪੱਧਰ ਤੇ ਉਹਦਾ ਇੱਕ ਕੈਰੀਏ ਕਿਲੂ ਤੰਗ ਨੇ। ਔਰ ਉੱਥੋਂ ਇਲਾਕੇ ਦੇ ਲੋਕ ਕਹਿੰਦੇ ਨੇ ਕਿ ਕੋਈ ਵੀ 40-45 ਸਾਲ ਤੋਂ ਵੱਧ ਜਿਉ ਨਹੀਂ ਸਕਦਾ। ਔਰ ਇਹ ਕੈਂਸਰ ਵਰਗਾ ਫੈਲ ਰਿਹਾ। ਤੇ ਉਹਨਾਂ ਨੇ ਕਿ ਦੇ ਤੁਸੀਂ ਦੇਖੋਗੇ ਨਾ ਕਿ ਹਰ ਸ਼ਹਿਰ ਨੂੰ ਅਰਬ ਰੁਪਏ এনਵਾਇਰਨਮੈਂਟ ਕੰਪਨਸੇਸ਼ਨ ਦੇ ਰਹੇ ਆ। ਨਾ ਤਾਂ ਉਥੇ ਦੇ ਜਿਹੜੇ ਸ਼ਹਿਰ ਦੇ ਵਾਸੀ ਆ ਜਾਂ ਨਾ ਉਥੇ ਦੇ ਜਿਹੜੇ ਰਹਿਣ ਵਾਲੇ ਸਨ ਜਿਨ੍ਹਾਂ ਨੇ ਉਥੇ ਦੀਦ ਛੁੱਟਣੀ ਗਈ ਦੀਆ ਜਿਹੜੇ ਅੰਮ੍ਰਿਤਸਰ ਦੇ ਨੂੰ ਵਧੀਆ ਬਣਾਉਣ ਵਾਸਤੇ ਜਿਨ੍ਹਾਂ ਨੂੰ ਬਾਹਰ ਨੇ ਕਿਰਪਾ ਕੀਤੀ ਕਿ ਇੱਕ ਪਾਸੇ ਤਾਂ ਅਸੀਂ ਜੁਰਮਾਨਾ ਭਰੀ ਜਾਂਦੇ ਆ ਦੂਸਰੇ ਪਨੇ ਸਾਡੇ এনवायरमेंट ਪੋਲੂਸ਼ਨ ਇਹਦੇ ਨਾਲ ਮਨੁੱਖਤਾ ਦਾ ਘਾਣ ਹੋ ਰਿਹਾ ਸੋ ਬਹੁਤ ਦੁੱਖ ਦੀ ਗੱਲ ਆ ਅਸੀਂ ਅਨੈਸ਼ਨਲ ਗ੍ਰੀਨ ਟੂ ਡੂ ਨੋ ਨਿਗਰਾਨਣ ਕਮੇਟੀ ਬਣਾਈ ਸੀ ਉਹਦੋਂ ਵੀ ਅੱਛਾ ਗਏ ਸੀ ਦੇਖਿਆ ਸੀ ਪਰ ਉਹ ਦਿਖਾਵੇ ਵਾਸਤੇ ਉਹ ਮਸ਼ੀਨਾਂ ਜੀਆਂ ਲਾ ਦਿੰਦੇ ਆ ਪਰ ਉਹਦੀ ਹੌਟਪੁਟ ਜਿਹੜੀ ਹੈਗੀ ਆ ਜਲੰਧਰ ਵੀ ਇਹੀ ਹਾਲ ਸੋ ਇਹਦਾ ਕਾਰਨ ਪਤਾ ਨਹੀਂ ਕੀ ਹੈ ਕਿ ਕਿਉਂ ਨਹੀਂ ਹੋ ਰਿਹਾ ਕਰੋੜਾਂ ਰੁਪਈਆ ਵੀ ਸਰਕਾਰ ਰੱਖਦੀ ਹੈ ਇਹ ਐਲਾਨ ਵੀ ਹੁੰਦੇ ਆ ਪਰ ਜਿਹੜਾ ਪ੍ਰਣਾਲਾ ਉੱਥੇ ਦਾ ਉੱਥੇ ਰਹਿੰਦਾ ਤੇ ਸ਼ਹਿਰ ਵਾਸੀਆਂ ਨੂੰ ਵੀ ਇਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਤੇ ਬਹੁਤ ਜ਼ਿਆਦਾ ਸ਼ਹਿਰ ਦੇ ਆਲੇ ਦੁਆਲੇ ਵਧੂ ਮਾਰਦਾ ਗੰਦਾ ਨਾੜੇ ਵਾਂਗੂ ਕੋਈ ਬੱਚੇ ਤੇ ਪਿੰਡ ਦੀ ਸ਼ਹਿਰ ਦੀ ਵੇਸਟੇਜ ਦਾ ਪ੍ਰਬੰਧ ਨਾ ਹੋਵੇ ਤੇ ਦੋ ਵੱਡੀਆਂ ਸਮੱਸਿਆ ਇਹਨਾਂ ਦੇ ਉੱਤੇ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਲੋਕ ਵੀ ਜਿਹੜਾ ਹੈ ਸਾਥ ਦੇਣਨ ਤੇ ਸਰਕਾਰ ਨੂੰ ਵੀ ਜਿੰਨੇ ਇਸ ਦੇ ਮਿਹਰ ਤੇ ਹੋਰ ਵੀ ਜਿੰਨੇ ਐਮਐਲਏ ਸਭਾ ਨਾਲ ਸਾਰਿਆਂ ਨੂੰ ਸੁਖਿੰਤ ਕਰਾਂਗੇ ਸਭ ਕੋਈ ਸਾਰੇ ਇਸ ਪੁੱਤਰ ਸ਼ਹਿਰ ਦੀ ਨੂੰ ਹੋਰ ਅਸੀਂ ਸੁੰਦਰ ਕਿੱਦਾਂ ਬਣਾ ਸਕਦੇ ਵਧੀਆ ਕਿੱਦਾਂ ਬਣਾ ਸਕਦੇ ਤੋ ਕਿ ਸਾਰਾ ਕੁਝ ਸਾਰਿਆਂ ਦੇ ਸਹਿਯੋਗ ਨਾਲ ਹੋ ਸਕਦਾ ਜੇ ਅਸੀਂ ਸਾਰੇ ਬਣਾਉਣ ਵਾਲੇ ਇਕੱਠੇ ਹੋ ਜਾਈਏ ਫਿਰ ਕੁਝ ਸਵਾਰੇ ਜਾ ਸਕਦਾ ਤੇ ਜੇ ਅਸੀਂ ਥੋੜਾ ਥੋੜਾ ਵੀ ਇਹਨੂੰ ਬਗਾਨਣ ਵਾਲੂ ਹੋਵੇ ਫਿਰ ਕੁਝ ਵੀ ਨਹੀਂ ਬਚਦਾ ਸੋ ਇਸ ਵਾਸਤੇ ਜੋ ਕੁਝ ਹੈ ਤੇ ਤਾਂ ਸਾਨੂੰ ਸਾਰਿਆਂ ਨੂੰ ਦੀਦਾ ਇਹਨੂੰ ਅਸੀਂ ਸੁਧਾਰਨ ਵਾਸਤੇ ਕੋਈ ਯਤਨ ਕਰੀਏ ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੱਜ ਇਹਦਾ ਜਿਹੜਾ ਟੰਗਟਾ ਬਣਾ ਲਾ ਇਹਦਾ ਹਾਲਾਤ ਜਿੱਥੇ ਗੇਂਸੇ ਕਿੱਥੇ ਪਾਣੀ ਪੈਂਦੇ ਕਿਹਦੇ ਕਿਹਦੇ ਪਾਣੀ ਪੈਂਦੇ ਕਿੰਨਾ ਕਿੰਨਾ ਪ੍ਰਬੰਧ ਹੈ ਕਿੰਨਾ ਹੋਰ ਪ੍ਰਬੰਧ ਦੀ ਲੋੜ ਇਸ ਤਰ੍ਹਾਂ ਹੋ ਸਕਦਾ ਉਹਦੇ ਵਾਸਤੇ ਅਸੀਂ ਧਰਮਚਾਰ ਜੀ ਵੱਲੋਂ ਧਰਮਚਾਰ ਪ੍ਰਚਾਰ ਲਹਿਰ ਦੇ ਵਿੱਚ ਸਿੱਖ ਆਗੁੰਦ ਸਹਿਯੋਗ ਮੰਗਿਆ ਤੁਸੀਂ ਵੀ ਨਾਲ ਸਹਿਯੋਗ ਕਰਦੇ ਅਸੀਂ ਤਾਂ ਚੰਗੇ ਕੰਮ ਵਾਸਤੇ ਹਰ ਦਾ ਇੱਕ ਵਾਸਤੇ ਜੋਗ ਮੋਗਾ ਪਾਣੀ ਧਰਤੀ ਵਿਟੋਣ ਵਾਸਤੇ ਅੱਜ ਹੀ ਵਿਸ਼ੇਸ਼ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਵੀ ਲੱਖ ਲੱਖ ਵਧਾਈ ਦਿੰਦੇ ਆ ਕਿ ਅੱਜ ਅਰਥ ਦੇ ਆ ਧਰਤੀ ਮਾਂ ਦਾ ਜਿਹਨੂੰ ਅਪਦਰਨ ਕਿਨੇ ਜਿਹਨੂੰ ਪਾਸ਼ਾ ਨਿਕ ਪਵਨ ਗੁਰੂ ਪਾਣੀ ਜਿੱਦਾਂ ਮਾਤਾ ਧਰਤੂ ਦੇ ਹੱਥ ਤੂੰ ਉਹ ਧਰਤੀ ਮਾਂ ਦਾ ਇਹਨੂੰ ਸੰਭਾਲ ਕੇ ਰੱਖਣਾ ਇਹ ਇਹਦੇ ਵਿੱਚ ਜੋ ਕੁਝ ਵੀ ਪੈਦਾ ਹੁੰਦਾ ਉਹੀ ਅਸੀਂ ਖਾਂਦੇ ਆ ਜੋ ਅਸੀਂ ਇਹਨਾਂ ਖੇਤਾਂ ਦੇ ਵਿੱਚ ਪਾਉਨੇ ਆ ਉਹੀ ਭੋਜਨ ਰਹੀਂ ਸਾਡਾ ਹਿੱਸਾ ਬਣਦਾ ਅਸੀਂ ਧਰਤੀ ਮਾਂ ਦੀ ਖੇਤ ਦਾ ਖਿਆਲ ਰੱਖੀਏ ਤਾਂ ਕਿ ਸਾਨੂੰ ਉਹ ਬੱਚਿਆਂ ਨੂੰ ਜਿਹੜਾ ਹੈ ਸਾਡੇ ਵਾਸਤੇ ਜਿਹੜੀਆਂ ਬਿਮਾਰੀਆਂ ਉਹਦੇ ਤੋਂ ਅਸੀਂ ਬਚ ਸਕੀਏ ਕਿਉਂਕਿ ਤੇ ਸਾਡਾ ਭੋਜਨ ਵਧੀਆ ਹੋਊਗਾ ਜਿਹੜਾ ਤੇ ਤਾਂ ਹੀ ਜਿਹੜਾ ਹੈਗਾ ਸਾਡਾ ਜਿਹੜਾ ਆਪ ਵੀ ਅਸੀਂ ਸਰਵਾਈਵ ਕਰ ਸਕਾਂਗੇ ਸਾਡੇ ਬੱਚੇ ਵੀ ਜਿਹੜੇ ਹੈਗੇ ਕੋਤਾਂਦਰ ਉਸ ਤਰ੍ਹਾਂ ਸਕਣਗੇ ਅੱਜ ਧਰਤ ਦੇ ਦੇ ਉੱਤੇ ਜਿਹਨੂੰ ਬਹੁਤ ਵੱਡਾ ਮਹਾਨਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਿੱਤੀ ਹੈ ਉਹ ਸੁਪ ਉਤਰ ਧਰਦੀ ਸੀ ਧਰਤੀ ਮਾਂ ਦੀ ਇਹਨੂੰ ਗੋਦ ਨੂੰ ਹਰਾ ਭਰਾ ਕਰਨ ਵਾਸਤੇ ਬਹੁਤ ਦਰਖਤ ਲਾਈਏ ਨਾ ਤੁ ਤੋਂ ਵਾਣੇ ਸੀ ਕੋਸ਼ਿਸ਼ ਕਰੀਏ ਕਿ ਉਹ ਕੂੜਾ ਕਰਕਟ ਜਿੱਥੇ ਅਸੀਂ ਦੇਖ ਰਹੇ ਹਰ ਰਲ ਕੇ ਜਦਨ ਕਰੀਏ ਕਿ ਅਸੀਂ ਦੇ ਆਪਣੇ ਘਰ ਤੋਂ ਲੈ ਕੇ ਆਪਣੇ ਗਲੀ ਮੰਲੇ ਤੋਂ ਲੈ ਕੇ ਪਿੰਡ ਤੋਂ ਲੈ ਕੇ ਆਲੇ ਦੁਆਲੇ ਦੇ ਸਾਰੇ ਯਾਗਰੂ ਹੋਵਾਂਗੇ ਤੇ ਫਿਰ ਸਾਰਾ ਕੁਝ ਦੇਖਨਾਰਾ ਅਸੀਂ ਬਾਤ ਸਕਦੇ ਇਕੱਠਾ ਵੀ ਕਰ ਸਕਦੇ ਆ ਤੁਹਾਨੂੰ ਇਹਦੇ ਵਾਸਤੇ ਇੱਕ ਸੋਚ ਬਣਾਉਣੀ ਧੰਨਵਾਦ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ निजात ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੋਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਮਾਹਿਰ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਮਾਹਿਰ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਮਿਲੇਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਾਂ ઉથે લણ બહાર વ્યા કરે પાર્ટી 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 આજ કરો અજનલા પુરા અને મશહુર ડિઆર હોલ ਨਜ਼ਦੀਕ ਸਿਵਲ ਹਸਪਤਾਲ ਅਜਨਾਲਾ ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਔਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕੀਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸਿੰਟੈਕਸ ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India News ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ PGA India News